ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਰੈਸਿਪੀ ਹੈ ਸਰੋਂ ਦਾ ਸਾਗ, ਜੋ ਕਿ ਪੰਜਾਬ ਦਾ ਫੇਮਸ ਫੂਡ ਹੈ। ਇਹ ਸਾਗ ਆਪਾਂ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਦੇ ਵਿੱਚ ਵੀ ਸਾਗ ਬਹੁਤ ਟੇਸਟੀ ਬਣਦਾ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਬਣਾਉਣੇ ਹੋ। ਸਾਗ ਬਣਾਉਣ ਦੇ ਲਈ ਆਪਾਂ ਨੇ 2 ਗੁੱਟੀਆਂ ਸਰੋਂ ਦਾ ਸਾਗ, ਇੱਕ ਗੁੱਟੀ ਪਾਲਕ ਤੇ ਅੱਧੀ ਗੁੱਟੀ ਆਪਾਂ ਮੇਥੀ ਦੀ ਲਈ ਹੈਗੀ। ਸਾਗ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਲਿਆ ਹੈ ਤੇ ਹੁਣ ਆਪਾਂ ਸਾਗ ਨੂੰ ਕੱਟ ਦਿਆਂਗੇ। ਸਰੋਂ ਦੇ ਸਾਗ ਨੂੰ, ਪਾਲਕ ਨੂੰ ਤੇ ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਵਾਂਗੇ। ਕੱਟਣ ਦੇ ਲਈ ਆਪਾਂ ਨੇ ਮੈਂ ਚੌਪਿੰਗ ਬੋਰਡ ਦੀ ਵਰਤੋਂ ਕੀਤੀ ਹੈ। ਤੁਹਾਨੂੰ ਜਿਵੇਂ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਦੇ ਨਾਲ ਸਾਗ ਨੂੰ ਕੱਟ ਸਕਦੇ ਹੋਗੇ। ਸਾਗ ਦੀਆਂ ਆਪਾਂ ਨੇ ਜ਼ਿਆਦਾਤਰ ਗੰਦਲਾਂ ਲੈਣੀਆਂ ਨੇਗੀਆਂ, ਪੱਤਿਆਂ ਦੀ ਵਰਤੋਂ ਆਪਾਂ ਘੱਟ ਕੀਤੀ ਹੈਗੀ। ਸਾਗ ਆਪਾਂ ਨੇ ਕੱਟ ਲਿਆ ਹੈਗਾ। ਹੁਣ ਆਪਾਂ ਕੁੱਕਰ ਦੇ ਵਿੱਚ 2 ਗਲਾਸ ਪਾਣੀ ਦੇ ਪਾਵਾਂਗੇ ਤੇ ਇਹਨੂੰ ਆਪਾਂ ਉਬਾਲੀ ਆਉਣ ਤੱਕ ਢੱਕ ਦੇਵਾਂਗੇ। ਉਬਾਲੀ ਆ ਗਈ ਹੈ। ਹੁਣ ਕੱਟਿਆ ਹੋਇਆ ਸਾਗ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਜਿੰਨਾ ਸਾਗ ਆਪਾਂ ਪਾ ਸਕਦੇ ਹਾਂ ਓਨਾ ਪਾ ਦੇਵਾਂਗੇ, ਕਿਉਂਕਿ ਥੋੜ੍ਹੀ ਦੇਰ ਬਾਅਦ ਜਿਹੜਾ ਸਾਗ ਉਹ ਥੱਲੇ ਬੈਠ ਜਾਏਗਾ। ਬਾਕੀ ਦਾ ਸਾਗ ਆਪਾਂ ਥੋੜ੍ਹੀ ਦੇਰ ਠਹਿਰ ਕੇ ਪਾਵਾਂਗੇ। ਇਹ ਸਾਗ ਨੂੰ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਕੁ ਦੇਰ ਢੱਕ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਿਪੀ, ਸਾਗ ਦੀ ਰੈਸਿਪੀ ਕਿਵੇਂ ਲੱਗੀ। ਹੁਣ ਆਪਾਂ ਮੇਥੀ ਵੀ ਪਾ ਦੇਵਾਂਗੇ ਸਾਗ ਦੇ ਨਾਲ। ਕੱਟੀ ਹੋਈ ਪਾਲਕ ਨੂੰ ਵੀ ਆਪਾਂ ਸਾਗ ਦੇ ਵਿੱਚ ਪਾਵਾਂਗੇ। ਥੋੜ੍ਹੀ ਦੇਰ ਬਾਅਦ ਜਿਹੜਾ ਸਾਗ ਉਹ ਆਪੇ ਨੀਚੇ ਬੈਠ ਜਾਏਗਾ ਤੇ ਫਿਰ ਬਾਕੀ ਬਚਿਆ ਹੋਇਆ ਸਾਗ ਵੀ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰਾ ਸਾਗ ਹੀ ਕੁੱਕਰ ਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਇਸ ਦੇ ਉੱਪਰ ਢੱਕਣ ਰੱਖ ਦੇਵਾਂਗੇ ਤੇ ਅੱਧੇ ਘੰਟੇ ਦੇ ਲਈ ਆਪਾਂ ਮੀਡੀਅਮ ਫਲੇਮ ਦੇ ਉੱਪਰ ਇਹਨੂੰ ਇਸੇ ਤਰ੍ਹਾਂ ਪੱਕਣ ਦਿਆਂਗੇ। ਅੱਧਾ ਘੰਟਾ ਹੋ ਗਿਆ ਹੈ। ਹੁਣ ਆਪਾਂ ਇਸ ਦੇ ਵਿੱਚ 1 ਚਮਚ ਨਮਕ ਤੇ ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ। ਅਦਰਕ, ਲਸਣ ਤੇ ਹਰੀ ਮਿਰਚ ਵੀ ਪਾ ਦੇਵਾਂਗੇ। ਲਸਣ ਦੀ ਆਪਾਂ ਨੇ ਇੱਕ ਪੂਰੀ ਕਲੀ ਪਾਈ ਹੈਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਹਿਲਾਉਣ ਤੋਂ ਬਾਅਦ ਆਪਾਂ ਇਹਦਾ ਢੱਕਣ ਬੰਦ ਕਰ ਦਾਂਗੇ। ਲਗਭਗ 12 ਤੋਂ 15 ਜਿਹੜੀਆਂ ਵਿਸਲਾਂ ਨੇਗੀਆਂ ਉਹ ਆਉਣ ਦਿਆਂਗੇ ਕੁੱਕਰ ਦੀਆਂ। 12 ਤੋਂ 15 ਵਿਸਲਾਂ ਆਪਣੀਆਂ ਹੋ ਗਈਆਂ ਨੇਗੀਆਂ। ਸਾਗ ਆਪਣਾ ਬਹੁਤ ਹੀ ਵਧੀਆ ਰਿੱਝਿਆ ਹੈਗਾ। ਹੁਣ ਆਪਾਂ ਘੋਟਣੀ ਦੇ ਨਾਲ ਸਾਰੇ ਸਾਗ ਨੂੰ ਘੋਟਦੇ ਹੋਏ ਥੋੜ੍ਹਾ ਥੋੜ੍ਹਾ ਹਿਲਾਵਾਂਗੇ। ਬਹੁਤ ਹੀ ਵਧੀਆ ਸਾਗ ਆਪਣਾ ਪੱਕ ਚੁੱਕਿਆ ਹੈਗਾ।
ਪਾਣੀ ਜਿੰਨਾ ਆਪਾਂ ਨੇ ਪਾਇਆ ਸੀਗਾ ਸਾਰਾ ਪਾਣੀ ਸੋਖ ਲਿਆ। ਹੁਣ ਆਪਾਂ ਲਗਭਗ 1.5 ਤੋਂ 2 ਗਲਾਸ ਗਰਮ ਪਾਣੀ ਦੇ ਸਾਗ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਢੱਕ ਕੇ ਅੱਧੇ ਘੰਟੇ ਦੇ ਲਈ ਆਪਾਂ ਹੋਰ ਪੱਕਣ ਦਿਆਂਗੇ। ਫਿਰ ਆਪਾਂ ਸਾਗ ਦੇ ਵਿੱਚ ਆਲਣ ਪਾਵਾਂਗੇ ਮੱਕੀ ਦੇ ਆਟੇ ਦਾ। ਢੱਕ ਕੇ ਆਪਾਂ ਅੱਧੇ ਘੰਟੇ ਦੇ ਲਈ ਇਹਨੂੰ ਪੱਕਣ ਦਿਆਂਗੇ। ਸਾਗ ਨੂੰ ਆਪਾਂ ਜਿੰਨਾ ਵੱਧ ਪਕਾਵਾਂਗੇ, ਸਾਨੂੰ ਘੋਟਣਾ ਓਨਾ ਹੀ ਸੌਖਾ ਰਹੂਗਾ ਸਾਗ, ਕਿਉਂਕਿ ਜਿੰਨਾ ਵੱਧ ਤੋਂ ਵੱਧ ਆਪਾਂ ਰਿਝਾਵਾਂਗੇ ਸਾਗ ਓਨਾ ਹੀ ਸਵਾਦ ਬਣੇਗਾ। ਅੱਧਾ ਘੰਟਾ ਹੋ ਗਿਆ, ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਕੁੱਕਰ ਨੂੰ ਗੈਸ ਤੋਂ ਨੀਚੇ ਉਤਾਰ ਦਿਆਂਗੇ। ਤੇ ਹੁਣ ਆਪਾਂ ਇਹਦਾ ਆਲਣ ਪਾਵਾਂਗੇ ਮੱਕੀ ਦੇ ਆਟੇ ਦਾ ਇਹਦੇ ਵਿੱਚ। ਪਹਿਲਾਂ ਆਪਾਂ ਸਾਗ ਨੂੰ ਇਸੇ ਤਰ੍ਹਾਂ ਘੋਟ ਲਾਂਗੇ ਬਿਨਾਂ ਆਟੇ ਤੋਂ। ਆਲਣ ਪਾਉਣ ਦੇ ਲਈ ਤੁਸੀਂ ਵੇਸਣ ਜਾਂ ਕਣਕ ਦੇ ਆਟੇ ਦੀ ਵੀ ਵਰਤੋਂ ਕਰ ਸਕਦੇ ਹੋਗੇ, ਪਰ ਮੱਕੀ ਦੇ ਆਟੇ ਦੇ ਨਾਲ ਜਿਹੜਾ ਸਾਗ ਉਹ ਜ਼ਿਆਦਾ ਟੇਸਟੀ ਬਣਦਾ ਹੈਗਾ। ਥੋੜ੍ਹਾ ਕੁ ਆਟਾ ਪਾਵਾਂਗੇ ਤੇ ਆਪਾਂ ਘੋਟਣੀ ਦੇ ਨਾਲ ਸਾਗ ਨੂੰ ਘੋਟ ਲਵਾਂਗੇ ਚੰਗੀ ਤਰ੍ਹਾਂ। ਤੁਸੀਂ ਹੈਂਡ ਬਲੈਂਡਰ ਦੇ ਨਾਲ ਵੀ ਘੋਟ ਸਕਦੇ ਹੋਗੇ। ਆਟਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਰਿਹਾ, ਥੋੜ੍ਹਾ ਕੁ ਆਟਾ ਆਪਾਂ ਹੋਰ ਪਾਵਾਂਗੇ ਤੇ ਫਿਰ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਸਾਗ ਆਪਣਾ ਬਹੁਤ ਹੀ ਵਧੀਆ ਰਿੱਝਿਆ ਹੈਗਾ ਤੇ ਘੋਟਣ ਦੇ ਵਿੱਚ ਬਹੁਤ ਹੀ ਆਸਾਨੀ ਹੋ ਰਹੀ ਹੈਗੀ। ਜੇ ਰਿੱਝਿਆ ਸਾਗ ਵਧੀਆ ਹੋਵੇ ਤਾਂ ਫਿਰ ਆਪਾਂ ਉਹਨੂੰ ਸੌਖੇ ਤਰੀਕੇ ਦੇ ਨਾਲ ਘੋਟ ਸਕਦੇ ਹੈਗੇ। ਸਾਗ ਆਪਣਾ ਬਹੁਤ ਹੀ ਵਧੀਆ ਘੋਟਿਆ ਗਿਆ। 15 ਤੋਂ 20 ਮਿੰਟ ਦੇ ਲਈ ਆਪਾਂ ਗੈਸ ਦੇ ਉੱਪਰ ਰੱਖ ਕੇ ਇਹਨੂੰ ਸੇਕ ਲਵਾਵਾਂਗੇ ਤਾਂ ਕਿ ਜਿਹੜਾ ਆਪਾਂ ਨੇ ਆਲਣ ਪਾਇਆ ਹੈਗਾ ਮੱਕੀ ਦਾ ਆਟਾ, ਉਹ ਚੰਗੀ ਤਰ੍ਹਾਂ ਪੱਕ ਜਾਵੇ ਤੇ ਸਾਗ ਆਪਣਾ ਬਹੁਤ ਹੀ ਟੇਸਟੀ ਬਣੇ। ਜਦ ਤੱਕ ਆਪਣਾ ਸਾਗ ਬਣ ਰਿਹਾ ਹੈਗਾ, ਆਪਾਂ ਸਾਗ ਦੇ ਲਈ ਤੜਕਾ ਤਿਆਰ ਕਰ ਲੈਂਦੇ ਹੈਗੇ। ਤੜਕਾ ਬਣਾਉਣ ਦੇ ਲਈ ਆਪਾਂ ਨੇ ਇੱਕ ਪੈਨ ਦੇ ਵਿੱਚ ਇੱਕ ਕੜਛੀ ਦੇਸੀ ਘਿਓ ਦੀ ਪਾਈ ਹੈ। ਤੁਸੀਂ ਡਾਲਡਾ ਜਾਂ ਕੋਈ ਵੀ ਕੁਕਿੰਗ ਆਇਲ ਵਰਤ ਸਕਦੇ ਹੋਗੇ। ਘਿਓ ਗਰਮ ਹੋਣ ਤੇ ਆਪਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾਵਾਂਗੇ। ਲਸਣ ਦੀ ਵਰਤੋਂ ਸਾਗ ਦੇ ਵਿੱਚ ਜ਼ਿਆਦਾ ਕੀਤੀ ਜਾਂਦੀ ਹੈ ਕਿਉਂਕਿ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਲਸਣ ਦਾ। ਹੁਣ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਵੀ ਇਸ ਦੇ ਵਿੱਚ ਪਾਵਾਂਗੇ। ਅਦਰਕ ਤੇ ਲਸਣ ਜਦੋਂ ਪੱਕ ਜਾਏਗਾ ਤਾਂ ਆਪਾਂ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ। ਬਰੀਕ ਕੱਟੇ ਹੋਏ ਪਿਆਜ਼ ਵੀ ਆਪਾਂ ਪਾਵਾਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਸਾਗ ਪਾਵਾਂਗੇ। ਸਾਗ ਤੁਸੀਂ ਜਿੰਨਾ ਤੜਕਾ ਲਗਾਉਣਾ ਚਾਹੁੰਦੇ ਹੋਗੇ ਓਨਾ ਸਾਗ ਤੁਸੀਂ ਲੈ ਸਕਦੇ ਹੋਗੇ। ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਆ। ਬਸ ਥੋੜ੍ਹੀ ਦੇਰ ਦੇ ਲਈ ਆਪਾਂ ਪਕਾਵਾਂਗੇ ਤਾਂ ਕਿ ਜਿਹੜਾ ਆਪਣਾ ਤੜਕਾ ਲਗਾਇਆ ਹੈਗਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਫਿਰ ਆਪਾਂ ਆਪਣੇ ਸਾਗ ਨੂੰ ਸਰਵ ਕਰਾਂਗੇ। ਗਰਮਾ ਗਰਮ ਸਾਗ ਵਿੱਚ ਦੇਸੀ ਘਿਓ ਪਾ ਕੇ ਆਪਾਂ ਸਰਵ ਕਰਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਮਲਾਈਦਾਰ ਸਾਗ ਆਪਣਾ ਬਣ ਕੇ ਤਿਆਰ ਹੋਇਆ ਹੈ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।